ਕਿਉਂ ਚਾਚਾ, ਕਿਵੇਂ ਬੈਠਾਂਗਾ? ਕਿਵੇਂ ਟੁੱਟਿਆ ਜਾ ਬੈਠਾਂਗਾ? ਕਿਵੇਂ, ਠੀਕ ਹੈਗਾ?
ਠੀਕ ਆ, ਅੱਗੇ ਤਾਂ ਘਰੇ ਘਰੇ ਬਣਾ ਲੈਂਦੇ ਬੱਗਿਆ।
ਹਾਂ।
ਹੁਣ ਜਵਾਕ ਜਵੂਕ ਹੋ ਗਏ ਵੱਡੇ।
ਅੱਛਾ।
ਦਾਰੂ ਦੂਰੂ ਹੋ ਗਈ ਮਹਿੰਗੀ, ਹੁਣ ਬਸ ਟੁੱਟੀ ਵਸਣਾ ਨਸ਼ਾ।
ਹੂੰ ਅੱਛਾ।
ਮਿਲਦੇ ਨਹੀਂ ਪੀਣ ਖਾਣ ਨੂੰ।
ਮੈਂ ਗੱਲ ਵੀ ਸਹੀ ਹੈ ਤੇਰੀ। ਹੁਣ ਤਾਂ ਤੈਨੂੰ ਪਤਾ ਦਾਰੂ ਠੇਕਿਆਂ ਵਾਲੀ ਤਾਂ ਰਹੀ ਨਹੀਂ।
ਠੇਕੇ ਤਾਂ ਬਾਹਲੀ ਮਹਿੰਗੀ ਹੋ ਗਈ।
ਹੋਰ ਜੇ ਮੈਂ ਤੈਨੂੰ ਸਕੀਮ ਦੱਸਾਂ, ਦਾਰੂ ਤੇਰੇ ਘਰੇ ਚੱਲ ਕੇ ਆਇਆ ਕਰੂਗੀ। ਬਾਹਲੀ ਵਧੀਆ ਸਕੀਮ ਆ ਉਹ, ਅੱਜ ਹੀ ਦਿਮਾਗ ਚ ਆਈ ਆ ਮੇਰੇ ਹੈ।
ਅੱਛਾ, ਹੁਣ ਦੱਸ। ਅੱਛਾ,
ਤੈਨੂੰ ਦੱਸਦਾ ਮੈਂ ਕਹਿੰਦਾ ਉਹਨੂੰ ਅੱਜ ਮੈਂ ਲਿਆਉਣਾ ਬੜਿਆ ਤੇਰੇ ਕੋਈ, ਮੈਂ ਤੇਰੇ ਲਈ ਲੈ ਕੇ ਆਉਂਗਾ।
ਲੈ ਗਿਆ ਲੈ ਗਿਆ।
ਬਾ ਆਪਾਂ ਸਕੀਮ ਪਾਉਣੀ ਆ, ਦਾਰੂ ਤੇਰੇ ਕੋਲੇ ਘਰੇ ਆਇਆ ਕਰੂ ਚੱਲ ਕੇ।
ਬਸ ਠੀਕ ਆ, ਲਿਆ ਉਹਨੂੰ ਬੁਲਾ ਕੇ ਲਿਆ।
ਚੱਲ ਮੈਂ ਹੱਥ ਨਹੀਂ ਲੈ ਕੇ ਆਉਣਾ, ਮੈਂ ਆਉਣਾ ਚਾਰ ਕੁ ਵਜੇ।
ਠੀਕ ਆ, ਠੀਕ ਆ, ਠੀਕ ਠੀਕ ਆ, ਲਿਆ।
ਚੰਗਾ, ਚੱਲ ਚੰਗਾ ਫਿਰ ਮੈਂ ਲੈ ਕੇ ਆਉਣਾ ਉਹਨੂੰ। ਉਹ ਕੀ ਹਾਲ ਆ ਬੀਬੀ, ਕਿਵੇਂ ਠੀਕ ਆ?
ਵਧੀਆ ਬੇਟੇ।
ਕਿਵੇਂ ਪਰਨਾ ਬੰਨਣ ਲੱਗ ਗਿਆ?
ਯਾਰ ਸਿਰ ਤੇ ਗੱਜ ਜਿਹਾ ਪੈ ਗਿਆ, ਬਾਲ ਝੜਨ ਲੱਗ ਗਏ।
ਅੱਛਾ।
ਰਿਸ਼ਤੇ ਰਿਸ਼ਤੇ ਆਉਂਦੇ ਨੇ ਯਾਰ, ਉਹ ਕਰਕੇ ਬੁਰਾ ਲੱਗਦਾ ਸਿਰ।
ਹੂੰ ਐਂ ਤਾਂ ਗੱਲ ਹੈਗੀ ਤੇਰੇ ਵਾਲੀ, ਭੈੜਾ ਲੱਗਦਾ ਹੈ ਨਾ।
ਹਾਂ, ਹੋਰ ਭੈੜਾ ਲੱਗਦਾ।
ਉਹ ਜੇ ਤੈਨੂੰ ਦਵਾਈ ਦਵਾ ਲਿਆ, ਆਪਣਾ ਚਾਚਾ ਵੈਦ ਰਿਹਾ ਹੋਇਆ, ਪੁਰਾਣਾ ਵੈਦ ਆ।
ਅੱਛਾ,
ਪੈਂਦਾ ਤੇਰੇ ਬਾਲ ਬੂਲ ਕੀ ਉਹਦਾ ਪੈਂਦਾ ਨੇਕਾਂ ਬਿਮਾਰੀਆਂ ਦਾ ਹੱਲ ਕਰ ਦਿੰਦਾ ਹੈਗਾ।
ਦਵਾ ਲਿਆ।
ਚੱਲੀਏ ਫਿਰ ਤੇ ਦਵਾ ਲਿਆਉਣਾ ਦਵਾਈ, ਚਾਚੇ ਕੋਲੇ ਬਥੇਰੇ ਹੱਲ ਨੇ।
ਚੱਲ ਚੱਲੀਏ, ਚੱਲ ਫਿਰ ਚੱਲੀਏ।
ਚੱਲ ਫਿਰ ਅੱਜ ਲਈ ਖੇਤ ਹੀ ਹੂੰ ਚਾਚਾ, ਆ ਚੱਲੀਏ ਫਿਰ। ਖੇਤ ਹੀ ਬੈਠਾ ਹੋਣਾ ਚਾਹੇ ਤੇਰਾ ਹੁਣ ਕਰਾ ਦਾਂਗੇ ਹੱਲ, ਚਾਚਾ ਤਾਂ ਆਪਣਾ ਖੇਤ ਹੀ ਹੋਊਗਾ। ਉਹ ਬੈਠਾਗਾ, ਉਹ ਬੈਠਾ, ਚੱਲਦੇ ਆ।
ਉਹ ਬੜਾ ਚਾਚਾ
ਚੱਲ ਫਿਰ ਆ ਬੈਠਾ ਚਾਚਾ। ਹੋਰ ਠੀਕ ਹੈ ਚਾਚਾ?
ਹੋਰ
ਵਧੀਆ, ਠੀਕ ਆ।
ਠੀਕ ਹੈ।
ਹਾਂ, ਕਿਵੇਂ ਲੈ ਮਿੰਦੀ ਤਾਂ ਆਪਣੇ ਕੋਲੇ ਜਮੀ ਨਹੀਂ ਆਉਂਦਾ ਕਦੇ।
ਓਏ ਆਉਂਦਾ ਕਿਉਂ ਨਹੀਂ, ਇਹਨੂੰ ਲੋੜ ਹੀ ਤੇਰੇ ਤੱਕ ਪੈ ਗਈ ਤਾਂ ਹੀ ਆਉਣਾ ਪਿਆ।
ਹਾਂ, ਦੱਸੋ।
ਮੈਂ ਤਾਂ ਉਹਨੂੰ ਸਪੈਸ਼ਲ ਤੇਰੇ ਕੋਲੇ ਲੈ ਕੇ ਆਇਆ।
ਹਾਂ, ਅੱਛਾ, ਮਿੰਦੀ ਨੂੰ
ਇਹਦਾ ਮੈਨੂੰ ਮੈਂ ਤਾਂ ਕੱਲ ਨੂੰ ਕਹਿੰਦਾ ਸੀ, ਇਹ ਕਹਿੰਦਾ ਹੁਣੇ ਚੱਲ।
ਅਬਰ ਦੁੱਖਾ।
ਮੈਂ ਕਿਹਾ ਚੱਲ ਯਾਰ ਚਾਚਾ ਆਪਣੀ ਮੋੜਦਾ ਨਹੀਂ।
ਅੱਛਾ
ਉਹ ਇਹਦੇ ਨਾਲ ਵਾਲ ਜੇ ਵਾਲੇ ਝੜਨ ਲੱਗ ਗਏ। ਮੈਂ ਤੂੰ ਪੁਰਾਣਾ ਵੈਦ ਰਿਹਾ, ਫਿਰ ਵੀ ਇਹਨੂੰ ਕੋਈ ਨੁਕਤਾ ਦੱਸ, ਕੋਈ ਦਵਾਈ ਦਵੂਈ ਵੀ ਇਹਦਾ।
ਅੱਛਾ
ਤੈਨੂੰ ਪਤਾ ਹੁਣ ਵਾਲ ਬੂਲ ਜੇ ਬਾਹਲੇ ਝੜੀ ਜਾਂਦੇ ਨੇ, ਗੰਜ ਪਈ ਜਾਂਦਾ।
ਅੱਛਾ
ਕੋਈ ਦੱਸ ਇਹਨੂੰ ਕੋਈ ਦਵਾਈ, ਇਹਦਾ ਕਰੀਏ ਇਲਾਜ।
ਅੱਛਾ, ਦੇਖੀਏ। ਹਾਂ, ਬਾਲ ਤਾਂ ਬਹੁਤ ਝੜ ਰਹੇ ਨੇ।
ਹੋਰ
ਇਹ ਕਰ ਕਿਰਪਾ ਵੀ ਬਾਲ ਬਾਲ ਚੜਨ ਲੱਗ ਗਏ।
ਪੰਜ ਸੱਤ ਆਈਟਮਾਂ ਤੈਨੂੰ ਫਿਰ ਲਿਖਾ ਦਿੰਦੇ ਆ।
ਲਿਖਿਆ ਦੇ ਫਿਰ।
ਦਿਖਾ ਇਹਨੂੰ ਕੋਈ।
ਲਿਖਾ ਕੇ ਉਹਨੂੰ ਰਗੜ ਕੇ ਉਹਦਾ ਤੇਲ ਬਣ ਜੂ, ਲਾਉਣਾ ਪਊਗਾ।
ਹਾਂ,
ਤੇ ਲਵਾਉਣਾ ਉਹ ਪਰ ਘਰ ਵਾਲੀ ਤੋਂ ਪਊਗਾ, ਮਾਲਸ਼ ਕਰਾਉਣੀ।
ਮਰਾ ਸੜਾ ਆ।
ਸਾਡਾ ਕਾ ਪਹਿਲਾਂ ਆਪਾਂ ਤੇਰੀ ਵਿਆਹ ਹੀ ਕਰ ਦਿੰਦੇ ਆ।
ਉਹ ਸੜਾ ਨਹੀਂ ਕਹਿੰਦੇ ਹੁੰਦੇ, ਕੁਮਾਰ ਐ ਐ ਨਾ ਕਿ ਚਾਚਾ ਤੇਰੀ ਇਹ ਰੀਝ ਵੀ ਪੂਰੀ ਕਰ ਦੂ ਚਾਚਾ।
ਹਾਂ, ਇਹ ਵੀ ਤੇਰੀ ਪੂਰੀ ਕਰ ਦਿੰਦੇ ਆ ਰੀਝ।
ਅੱਛਾ
ਪਹਿਲਾਂ ਮੇਰੇ ਤਾਂ ਵੀਹ ਵੀਹ ਰਿਸ਼ਤੇ ਵਾਲੇ ਆਉਂਦੇ ਨੇ।
ਅੱਛਾ ਜੀ, ਕਰ ਕਿਰਪਾ ਚਾਹ ਨਾ ਕਰ ਫਿਰ।
ਹਾਂ, ਪਹਿਲਾਂ ਤੇਰੀ ਇੱਕ ਲੈ, ਇਹ ਬੜੀ ਗੱਲ ਆ। ਪਹਿਲਾਂ ਭਾਈ ਇਹੀ ਕੰਮ ਕਰ।
ਓਏ ਤੂੰ ਆ ਜਾ, ਤੈਨੂੰ ਗੱਲ ਦੱਸਦਾ ਮੈਂ। ਉਰੇ ਆ ਚਾਚਾ, ਆ ਗਏ ਸੀ ਦੋ ਮਿੰਟ, ਮਾੜਾ ਜਿਹਾ ਗੱਲ ਕਰ ਲਈਏ।
ਠੀਕ ਆ, ਠੀਕ ਆ, ਠੀਕ ਆ।
ਓਏ ਤੂੰ ਇਹ ਨਾ ਤੈਨੂੰ ਪਤਾ ਥੋੜਾ ਜਿਹਾ ਇਹ ਪੀਣ ਖਾਣ ਦਾ ਲਾਲਚੀ ਐ, ਪੇਗ ਸੇਕ ਦਾ।
ਅੱਛਾ। ਹੂੰ
ਤੇ ਮੈਂ ਗਾਦਾ ਮਾੜਾ ਮੋਟਾ ਇਹਦਾ ਦਾਰੂ ਦੂਰੂ ਦਾ ਨਾਂ ਲੈ ਦੇ ਇਹਨੂੰ, ਘਰੋਂ ਘਰੋਂ ਦਾ ਮਿਲਦੀ ਨਹੀਂ, ਇਹ ਤੇਰਾ ਤੋਪਾ ਭਰ ਦੂ।
ਹੂੰ
ਤੇ ਰਿਸ਼ਤੇ ਰੁਸ਼ਤੇ ਦਾ ਇਹਦੇ ਕੋਲੇ ਵੀਹ ਆਉਂਦੇ ਨੇ ਹੈ।
ਨਾ ਨਾ ਕੋਈ ਨਾ, ਆਪਾਂ ਕਰ ਦਾਂਗੇ ਹੱਲ ਦਾਰੂ ਦਾ ਕਰਮਾ।
ਫਿਰ ਆ ਜਾ, ਆਪਾਂ ਇਹਦੇ ਕੋਲ ਬਹਿਨੇ ਆ, ਤੂੰ ਮਾੜਾ ਮੋਟਾ ਨਾਂ ਲੈ ਦੀ, ਕਹਿੰਦਾ ਸਭ ਕਰ ਦੂ ਤੇਰੇ ਕੰਮ।
ਠੀਕ ਆ, ਠੀਕ ਆ।
ਬਹਿ ਜਾ, ਆ ਜਾ, ਚੱਲ ਚਾਚਾ ਕਰਾ ਫਿਰ,
ਆ ਜਵਾਬ ਕੇ ਕਾਨੂੰ ਬੱਚਿਆਂ ਨੂੰ
ਕਰਾ ਯਾਰ, ਨਹੀਂ ਤੂੰ ਕਰਾ ਇਹਨੂੰ ਰਿਸ਼ਤਾ ਹੈ।
ਕਰਾ ਦਿੰਦੇ ਰਿਸ਼ਤਾ ਪੱਕਾ। ਹਾਂ
ਠੀਕ ਕਰੀਏ ਤੇਰਾ ਮਾਨ ਤਾਣ।
ਹਾਂ, ਕੋਈ ਮਰਜ਼ੀ ਫੜ ਲਈ, ਜਿਹੜੀ ਤੇਰੀ ਮਰਜ਼ੀ ਆ।
ਕਿਹੜੀ ਲਿਆਵਾਂ ਫੜ ਕੇ ਫਿਰ? ਅੱਛਾ, ਚੱਲ ਫਿਰ ਮੈਂ ਲੈ ਕੇ ਆਉਣਾ ਚਾਚਾ।
ਹਾਂ, ਲਿਆ, ਨਾਲ ਇੱਕ ਕੋਕ ਵੀ ਫੜ ਲਈ।
ਠੀਕ ਆ ਚਾਚਾ।
ਤੋਰਤਾ ਤੈਂ ਉਹ ਤੂੰ ਆਪਦਾ ਤੇਰਾ ਜਗਾੜ ਬਣ ਗਿਆ ਪੀਣ ਖਾਣ ਦਾ।
ਹਾਂ ਹਾਂ।
ਨਾ ਤੇਰੇ ਕੋਲੇ ਉਹੀ ਐਡਿਆ ਫੜਾ ਮਾਰੀ ਜਾਂਦਾ ਸੀ, ਤੇਰੇ ਕੋਲ ਹੈਗਾ ਰਿਸ਼ਤਾ ਕਿ ਕੋਈ ਨਾ?
ਮੇਰੇ ਕੋਲੇ ਕਿਹੜਾ ਰਿਸ਼ਤਾ, ਮੈਂ ਤਾਂ ਪੀਣ ਖਾਣ ਦਾ ਕਰਿਆ, ਮੇਰੇ ਕਹੇ ਤਾਂ ਕੋਈ ਮੈਸ ਨਹੀਂ ਵੇਚਦਾ।
ਅੱਛਾ ਜੀ।
ਹਾਂ।
ਅੱਛਾ, ਫਿਰ ਸਕੀਮ ਪਾਤੀ ਉਹਤੇ ਤੈਂ।
ਬਸ ਕੀ ਪਾਤੀ ਤੇ ਬਸ ਆਪਾਂ।
ਚੱਲ ਠੀਕ ਆ ਫਿਰ, ਦੱਬੀ ਰੱਖ ਕਿੱਲੀ, ਕੁਛ ਨਹੀਂ ਹੁੰਦਾ।
ਹਾਂ।
ਤੈਨੂੰ ਆਖਿਆ ਸੀ ਨਾ ਤੇਰੇ ਘਰੇ ਆਊ ਦਾਰੂ, ਲੈ ਹੁਣ ਤੇਰੇ ਕੋਲੇ ਆਇਆ ਕਰੂ ਉਹ।
ਬਸ ਫਿਰ ਘਰੇ ਲੱਗ ਗਿਆ। ਬਸ ਠੀਕ ਆ।
ਰੱਖ ਫਿਰ ਐਂ ਮਹੀਨਾ ਵੀਹ ਦਿਨ ਚੱਲਣ ਦੇ ਹਾੜੀ ਹਾੜੀ ਕੰਮ।
ਹਾਂ, ਮਹੀਨਾ ਵੀਹ ਦਿਨ ਦਿਖਾਈ ਜਾਵਾਂਗੇ ਐਵੇਂ ਸਦ ਕੇ। ਹਾਂ।
ਚੱਲ ਠੀਕ ਆ ਫਿਰ।